ਪ੍ਰਧਾਨ ਮੰਤਰੀ ਨਹੀਂ, ਚੀਫ ਮਿਨਿਸਟਰ। ਪ੍ਰਧਾਨ ਮੰਤਰੀ ਤਾਂ ਸਾਡਾ ਬਣ ਚੁੱਕਾ ਹਿੰਦੂ ਚਿਹਰਾ। ਅਸੀਂ ਸਾਡੇ ਸਮਾਜ ਨੇ ਪਿਛਲੇ ਪਚਵੰਜਾ ਸਾਲ ਤੋਂ ਕਦੀ ਡਿਮਾਂਡ ਨਹੀਂ ਕੀਤੀ। ਜਿਹੜੇ ਜੱਟ ਸਿੱਖਾਂ ਨੇ ਅਠਾਰਾਂ ਪਰਸੈਂਟ ਸਾਡੇ ਤੇ ਰਾਜ ਕੀਤਾ ਪਚਵੰਜਾ ਸਾਲ, ਤਾਂ ਦੂਜੇ ਧਰਮਾਂ ਦੇ ਧਰਮ ਸਥਾਨਾਂ ਨੂੰ ਪੈਕੇਜ ਵੀ ਦਿੱਤੇ ਜਾਂਦੇ ਆ। ਪੰਜਾਬ ਦੇ ਵਿੱਚ ਜਿਹੜਾ ਹਿੰਦੂ ਆ, ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰ ਰਿਹਾ। ਆਪਣੀ ਲਈ ਡਿਮਾਂਡ ਕਰਨਾ, ਇਹ 'ਚ ਕਿਹੜਾ ਵਿਵਾਦ ਹੈ? ਫਿਰ ਮੈਂ ਇਹ ਗੱਲ ਕਹੂੰਗਾ, ਜੇ ਤੁਸੀਂ ਗੱਲ ਕਿਸਾਨਾਂ ਨੂੰ ਵੀ ਪੁੱਛੋ ਵੀ ਉਹੀ ਇਕੱਲੇ ਪੰਜਾਬ ਵਾਲੇ ਕਿਸਾਨ ਹੀ ਕਿਉਂ ਹੈ? ਭਾਈ ਸਾਹਿਬ, ਉਹ ਪੁਰਾਣਾ ਵੇਚ ਕੇ ਨਵਾਂ ਲੈ ਲੈਣ ਤਾਂ ਪੰਜ ਹਜ਼ਾਰ ਹੱਥੋਂ ਮਿਲ ਜਾਂਦਾ ਉਹਨਾਂ ਨੂੰ, ਇੰਨੀ ਸਬਸਿਡੀ ਹੈ। ਮੈਂ ਵੀ ਤਾਂ ਦੇਸ਼ ਦੀ, ਮੈਂ ਤਾਂ ਟੈਕਸ ਦਿੰਦਾ, ਉਹ ਤਾਂ ਦਿੰਦਾ ਹੀ ਨਹੀਂ। ਮੈਂ ਤਾਂ ਟੈਕਸ ਦਿੰਦਾ। ਕ੍ਰਿਸਚੀਅਨ ਸੈੱਲ ਔਰ ਮੁਸਲਿਮ ਸੈੱਲ ਬਣਾਏ ਹੋਏ ਆ। ਦੱਸੋ ਕਿਹੜੀ ਪਾਰਟੀ ਨੇ ਹਿੰਦੂ ਸੈੱਲ ਬਣਾਇਆ?
ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਸਭ ਤੋਂ ਵੱਡਾ ਸੂਬਾ ਮੰਨਿਆ ਜਾਂਦਾ ਹੈ ਅਤੇ ਸਾਰੇ ਹੀ ਧਰਮ ਆਜ਼ਾਦੀ ਮਹਿਸੂਸ ਕਰਦੇ ਸੀ, ਪਰ ਹਾਕਮ ਸਰਕਾਰ ਨੇ ਪੰਜਾਬ ਦੇ ਵਿੱਚੋਂ ਹਰਿਆਣਾ ਅਤੇ ਹਿਮਾਚਲ ਵੱਖ ਕਰ ਦਿੱਤਾ, ਜਿਸ ਦੇ ਕਾਰਨ ਪੰਜਾਬ ਸੀਮਤ ਹੀ ਰਹਿ ਗਿਆ। ਉੱਨੀ ਸੌ ਪੈਂਹਠ ਦੇ ਵਿੱਚ ਸਿੱਖਾਂ ਨੇ ਪੰਜਾਬ ਸੂਬਾ ਕਾਇਮ ਕਰ ਲਿਆ ਅਤੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਦਾ ਵਿਸ਼ਵਾਸ ਦਿਵਾਇਆ। ਇਸ ਤੋਂ ਬਾਅਦ ਜਾਤੀ ਅਤੇ ਧਰਮ ਵਿਵਾਦ ਸ਼ੁਰੂ ਹੋ ਗਿਆ। ਇਸ ਸੰਬੰਧ ਦੇ ਵਿੱਚ Ludhiana ਵਿਖੇ shiv sena ਪੰਜਾਬ ਦੇ ਸੀਨੀਅਰ ਆਗੂ ਦੇ ਵੱਲੋਂ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਿੰਦੂ ਧਰਮ ਵਪਾਰੀ ਅਤੇ ਧਰਮ ਦੀ ਰੱਖਿਆ ਦੇ ਲਈ ਕੰਮ ਕਰਦਾ ਹੈ, ਪਰ ਪਿਛਲੇ ਪਚਵੰਜਾ ਸਾਲਾਂ ਦੇ ਵਿੱਚ ਹਿੰਦੂ ਧਰਮ ਤੇ ਅਤਿਆਚਾਰ ਅਤੇ ਮੰਦਰਾਂ ਦੀ ਬੇਅਦਬੀ ਹੋਈ ਹੈ, ਪਰ ਹੁਣ shiv sena ਪੰਜਾਬ ਦਾ ਸਬਰ ਖਤਮ ਹੋ ਚੁੱਕਾ ਹੈ।
shiv sena ਦੇ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਹੜਾ ਹਿੰਦੂ ਚਿਹਰਾ ਮੰਨ ਲਓ ਗੱਲ ਕਰ ਰਹੇ ਹੋ ਤੁਸੀਂ, ਹੋਰ ਕਿਸੇ ਪਾਰਟੀ ਵੱਲੋਂ ਨਹੀਂ ਕੁਝ ਕਿਹਾ ਜਾਂਦਾ ਤੇ ਆਪਣੀ shiv sena ਹੀ ਕਿਉਂ ਪਾਰਟੀ ਅੱਗੇ ਆਉਂਦੀ ਹੈ?
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੈਂ thanks ਕਰਨਾ ਕਿ ਤੁਸੀਂ ਆਏ ਹੋ ਮੇਰੇ ਕੋਲ। ਤੇ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਅਸੀਂ ਕਿਉਂ ਮੰਗ ਕਰਦੇ ਹਾਂ ਹਿੰਦੂ ਮੁੱਖ ਮੰਤਰੀ ਦੀ ਮੰਗ, ਅਸੀਂ ਇਸ ਲਈ ਕਰਦੇ ਹਾਂ ਕਿ ਆਏ ਦਿਨ ਜਿਹੜੀ ਹਿੰਦੂ ਮੰਦਰਾਂ ਦੇ ਉੱਤੇ ਬੇਕਦਰੀ ਹੁੰਦੀ ਹੈ, ਆਏ ਦਿਨ ਕੋਈ ਨਾ ਕੋਈ ਹਿੰਦੂ ਐਕਟ ਨੂੰ ਲੈ ਕੇ ਕੋਈ ਪ੍ਰੋਬਲਮਸ ਖੜੀਆਂ ਹੁੰਦੀਆਂ, ਕੋਈ ਵੀ ਜਿਹੜੇ ਲੋਕ ਨੇ, ਜਿਹੜੇ ਸਮਾਜਿਕ ਲੋਕ ਲਗਾ ਲਓ, ਚਾਹੇ ਉਹ ਪੋਲੀਟੀਕਲ ਲੋਕ ਲਗਾ ਲਓ, ਉਹ ਇਸ ਮੁੱਦੇ ਉੱਤੇ ਕਿਉਂ ਨਹੀਂ ਆਉਂਦੇ? ਜਦ ਗੁਰੂ ਗ੍ਰੰਥ ਸਾਹਿਬ ਦੀ ਬੇਕਦਰੀ ਕੀਤੀ ਜਾਂਦੀ ਹੈ ਤਾਂ ਉੱਤੇ ਸਿੱਟ ਬਿਠਾਈ ਜਾਂਦੀ ਹੈ। ਜੇ ਹਿੰਦੂਆਂ ਦੇ ਸ਼ਿਵਲਿੰਗ ਦੇ ਉੱਤੇ ਕੋਈ ਅਪਮਾਨ ਕੀਤਾ ਜਾਂਦਾ ਤਾਂ ਉਸ ਬੰਦੇ ਨੂੰ ਮੈਂਟਲ ਕਹਿ ਕੇ ਛੱਡ ਦਿੱਤਾ ਜਾਂਦਾ। ਉਸ ਚੀਜ਼ ਨੂੰ ਲੈ ਕੇ ਕਿ ਹਿੰਦੂ ਮੁੱਖ ਮੰਤਰੀ ਦੀ ਮੰਗ ਰੱਖਦੇ ਆ ਕਿ ਤਾਂ ਕਿ ਜਿਹੜਾ ਹਿੰਦੂ ਸਮਾਜ ਹੈ ਉਹ ਵੀ ਕਿਤੇ ਨਾ ਕਿਤੇ ਆਪਣਾ ਹੱਕ ਮੰਗ ਸਕੇ।
ਇਹ ਹੱਕ ਤਾਂ ਮੰਨ ਲਓ ਚਲੋ ਸਰਕਾਰ ਦੇ ਵਿੱਚ ਕੋਈ ਵੀ ਹੋਵੇ ਬੰਦਾ, ਮੰਨ ਲਓ ਸਰਕਾਰ ਵਧੀਆ ਚਲਾਉਣੇ ਵਾਲਾ ਹੋਵੇ, ਉਹੀ ਉਹ ਵੀ ਉਹਦੇ ਉਹਦੇ ਅੱਗੇ ਵੀ ਆਪਾਂ ਗੱਲ ਕਰ ਸਕਦੇ ਹਾਂ ਨਾ ਇਹ ਚੀਜ਼।
ਬਿਲਕੁਲ ਅਸੀਂ ਕਰ ਸਕਦੇ ਹਾਂ, ਪਰ ਤੁਸੀਂ ਦੇਖ ਲਓ ਹੁਣ ਅੱਜ ਤੋਂ ਤਿੰਨ ਸਾਲ ਪਹਿਲਾਂ ਰਾਮ ਭਗਵਾਨ ਜੀ ਦਾ ਪੁਤਲਾ ਸਾੜਿਆ ਗਿਆ ਅੰਮ੍ਰਿਤਸਰ ਦੇ ਵਿੱਚ, ਕੋਈ ਵੀ ਰਾਜਨੀਤਿਕ ਪਾਰਟੀ ਉਸ ਉੱਤੇ ਨਹੀਂ ਬੋਲੀ ਗਈ।
ਇਸ ਚੀਜ਼ ਨੂੰ ਹਿੰਦੂ ਸਮਾਜ ਕਿਤੇ ਨਾ ਕਿਤੇ ਲੈ ਕੇ ਬੈਠ ਦੇਣਾ। ਜੇ ਉਹ ਬੋਲ ਸਕਦੇ, ਕੋਈ ਨਾ ਕੋਈ ਪੋਲੀਟੀਕਲ ਪਾਰਟੀ, ਅਕਾਲੀ ਦਲ ਹੈ, ਬੀਜੇਪੀ ਹੈ, ਕੋਈ ਵੀ ਹੈ, ਕੋਈ ਬੋਲੋ ਤਾਂ ਸਹੀ, ਕੋਈ ਤਾਂ ਬੋਲੋ। ਪਰ ਉਸ ਟਾਈਮ ਕੋਈ ਬੋਲਿਆ ਨਹੀਂ। ਜੇ ਇਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾਂਦੀ ਹੈ ਤਾਂ ਧਰਨੇ ਲਗਾਏ ਜਾਂਦੇ, ਹਰ ਚੀਜ਼ ਕੀਤੀ ਜਾਂਦੀ ਹੈ। ਮਤਲਬ ਕਿ ਹਿੰਦੂ ਮੁੱਖ ਮੰਤਰੀ ਦੀ ਮੰਗ ਨੂੰ ਲੈ ਕੇ ਅਸੀਂ ਕਰਦੇ ਹਾਂ। ਜੇ ਅੱਜ ਸਾਡੇ ਪੀਐਮ ਸਾਹਿਬ ਬੈਠੇ ਨੇ, ਉਹਨਾਂ ਨੇ ਰਾਮ ਮੰਦਿਰ ਦਾ ਨਿਰਮਾਣ ਕਰਵਾਤਾ, ਹਿੰਦੂ ਐਕਟ ਕਰਵਾਤਾ, ਬਹੁਤ ਕੁਝ ਨੇ ਜਿਹੜੇ ਹਿੰਦੂਆਂ ਦੇ ਫਾਇਦੇ ਲਈ ਕੀਤਾ। ਜੇ ਮੁੱਖ ਮੰਤਰੀ ਹੋਵੇ, ਸ਼ਾਇਦ ਸਾਡਾ ਵੀ ਫਾਇਦਾ ਹੋ ਸਕੇ ਉੱਥੇ।
ਥਾਪਰ ਜੀ, ਅਕਸਰ ਤੁਸੀਂ shiv sena ਦੇ ਵਿਵਾਦਕ ਬਿਆਨਾਂ ਦੇ ਵਿੱਚ ਜਾਣੇ ਜਾਂਦੇ ਹੋ। ਮੰਨ ਲਓ ਕੀ ਸ- ਮੰਨ ਲਓ ਸੋਚ ਸੀਗੀ ਜਿਹੜੀ ਹਿੰਦੂ ਚਿਹਰਾ ਦਾ ਹੁਣ ਅ, ਨਵਾਂ ਅ, ਰੱਖ ਦਿੱਤਾ ਗਿਆ ਕਿ ਹਿੰਦੂ ਚਿਹਰਾ ਹੀ ਹੋਵੇ ਪ੍ਰਧਾਨ ਮੰਤਰੀ?
ਪ੍ਰਧਾਨ ਮੰਤਰੀ ਨਹੀਂ, ਚੀਫ ਮਿਨਿਸਟਰ। ਪ੍ਰਧਾਨ ਮੰਤਰੀ ਤਾਂ ਸਾਡਾ ਬਣ ਚੁੱਕਾ ਸੀ ਹਿੰਦੂ ਚਿਹਰਾ। ਦੇਖੋ, ਪਿਛਲੇ ਛੇ ਸਾਲ ਤੋਂ ਇਹ ਨਾ ਤਾਂ ਨਵਾਂ ਮੁੱਦਾ, ਨਾ ਵਿਵਾਦਿਤ ਹੈ। ਆਪਣੇ ਲਈ ਮੰਗਣਾ, ਦੇਖੋ, ਬੱਚਾ ਰੋਂਦਾ ਤਾਂ ਮਾਂ ਦੁੱਧ ਦਿੰਦੀ ਹੈ। ਅਸੀਂ ਸਾਡੇ ਸਮਾਜ ਨੇ ਪਿਛਲੇ ਪਚਵੰਜਾ ਸਾਲ ਤੋਂ ਕਦੀ ਡਿਮਾਂਡ ਨਹੀਂ ਕੀਤੀ। ਇਸ ਕਰਕੇ ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ ਸੀ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬੀ ਸੂਬਾ ਬਣਿਆ ਕਿ ਇਹ ਸਾਨੂੰ ਨਾਲ ਲੈ ਕੇ ਚੱਲਣਗੇ। ਪਰ ਇਹਨਾਂ ਲੋਕਾਂ ਨੇ, ਜਿਹੜੇ ਜੱਟ ਸਿੱਖਾਂ ਨੇ ਅਠਾਰਾਂ ਪਰਸੈਂਟ ਸਾਡੇ ਤੇ ਰਾਜ ਕੀਤਾ ਪਚਵੰਜਾ ਸਾਲ, ਇਹਨਾਂ ਲੋਕਾਂ ਨੇ ਸਾਨੂੰ ਚੌਥੇ ਦਰਜੇ ਦਾ ਨਾਗਰਿਕ ਬਣਾ ਕੇ ਰੱਖਤਾ। ਸਾਡੇ ਮੰਦਰ ਟੁੱਟ ਰਹੇ ਆ, ਸਾਡੇ ਗ੍ਰੰਥਾਂ ਦੀ ਬੇਅਦਬੀ ਹੋ ਰਹੀ ਹੈ, ਸਾਡੇ ਤੇ ਟਿਕਣਾ ਟਿੱਕਾ ਟਿੱਪਣੀ ਹੋ ਰਹੀ ਹੈ। ਸਾਡਾ ਦਿੱਤਾ ਹੋਇਆ ਟੈਕਸ, ਬਹੁਸੰਖਿਅਕ ਸਮਾਜ ਹਿੰਦੂ ਸਮਾਜ ਹੈ ਜਿਹੜਾ ਪੰਜਾਬ ਨੂੰ ਰੈਵਨਿਊ ਦਿੰਦਾ। ਮੈਂ ਨਹੀਂ ਕਹਿੰਦਾ ਸਿੱਖ ਸਿੱਖ ਸਮਾਜ ਨਹੀਂ ਦਿੰਦਾ, ਪਰ ਬਹੁਸੰਖਿਅਕ, ਕਿਉਂਕਿ ਅਸੀਂ ਡੈਮੋਕ੍ਰੇਸੀ 'ਚ ਰਹਿੰਦੇ ਹਾਂ, ਇਸ ਕਰਕੇ ਬਹੁਸੰਖਿਅਕ ਬਹੁਸੰਖਿਅਕ ਸਮਾਜ ਟੈਕਸ ਪੇ ਕਰਦਾ। ਟੈਕਸ ਪੇਅਰ ਸਭ ਤੋਂ ਵੱਧ ਸਾਡੇ ਸਮਾਜ ਤੋਂ ਹੈ। ਪਰ ਜਿਸ ਵੇਲੇ ਪੈਕੇਜ ਦੇਣ ਦੀ ਗੱਲ ਆਉਂਦੀ ਹੈ ਤਾਂ ਦੂਜੇ ਧਰਮਾਂ ਦੇ ਧਰਮ ਸਥਾਨਾਂ ਨੂੰ ਪੈਕੇਜ ਵੀ ਦਿੱਤੇ ਜਾਂਦੇ ਆ, ਦੂਜੇ ਧਰਮਾਂ ਦੇ ਲੋਕਾਂ ਨੂੰ ਸਬਸਿਡੀਆਂ ਵੀ ਦਿੱਤੀਆਂ ਜਾਂਦੀਆਂ। ਸਾਡੇ ਸਮਾਜ ਵੇਲੇ ਮੂੰਹ ਚੁੱਪ ਕਰ ਜਾਂਦਾ, ਮੂੰਹ ਤੇ ਲੇਟੀ ਲੱਗ ਜਾਂਦੀ ਹੈ, ਬੋਲਿਆ ਵੀ ਨਹੀਂ ਜਾਂਦਾ, ਦਿੱਤਾ ਵੀ ਨਹੀਂ ਜਾਂਦਾ ਕੁਛ। ਔਰ ਸਾਡਾ ਸਮਾਜ ਆਪਣੇ ਆਪ ਨੂੰ ਪੀੜਤ ਮਹਿਸੂਸ ਕਰਦਾ, ਗੁਲਾਮ ਮਹਿਸੂਸ ਕਰਦਾ। ਪੰਜਾਬ ਦੇ ਵਿੱਚ ਜਿਹੜਾ ਹਿੰਦੂ ਆ, ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰ ਰਿਹਾ। ਇਸ ਕਰਕੇ ਸਾਡੇ ਪਰਿਵਾਰਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਨੌਜਵਾਨਾਂ ਨੇ, ਸਾਡੇ ਜਿਹੜੇ ਸਾਡੇ ਮਾਰਗਦਰਸ਼ਕ ਨੇ,
ਕਦੀ ਹੋਰ ਕਿਸੇ ਨੇ ਫਿਰ ਇਹ ਆਵਾਜ਼ ਕਿਉਂ ਨਹੀਂ ਉਠਾਈ?
ਹੋਰ ਕਿਸੇ ਨੂੰ ਸਮਾਜ ਆਵਾਜ਼ ਚੱਕਣ ਦੀ ਜ਼ਰੂਰਤ ਨਹੀਂ ਨਾ ਹੈ। ਗੱਲ ਨੂੰ ਸਮਝੋ, ਕਿਸੇ ਹੋਰ ਨੂੰ ਚੱਕਣ ਦੀ। ਤੇ ਪੀੜਤ ਕੌਣ ਹੈ? ਪੀੜਤ ਹੈ ਜਿਹੜਾ ਪੀੜਤ ਹੈ। ਇੱਕ ਮਾਂ ਦੇ ਤੇ ਦੋ ਪੁੱਤ ਹੈ, ਇੱਕ ਨੂੰ ਬਹੁਤ ਕੁਝ ਮਿਲ ਰਿਹਾ, ਇੱਕ ਨੂੰ ਨਹੀਂ ਮਿਲ ਰਿਹਾ। ਜਿਹੜਾ ਜਿਹਨੂੰ ਮਿਲ ਰਿਹਾ ਵਾ ਉਹ ਕਿਉਂ ਬੋਲੂਗਾ? ਜਿਹਨੂੰ ਨਹੀਂ ਮਿਲ ਰਿਹਾ ਉਹੀ ਬੋਲੂਗਾ ਨਾ, ਡਿਮਾਂਡ ਤਾਂ ਉਹ ਕਰੇਗਾ ਨਾ।
ਥਾਪਰ ਜੀ, ਇਹ ਗੱਲ ਫਿਰ ਸਿਰਫ ਤੁਹਾਨੂੰ ਹੀ ਕਿਉਂ ਸਮਝ ਆਉਂਦੀ ਹੈ? ਬਾਕੀ ਹੋਰ ਵੀ ਹਿੰਦੂ ਕਾਫੀ ਨੇ, ਉਹਨਾਂ ਨੂੰ ਕਿਉਂ ਨਹੀਂ ਇਹ ਗੱਲ ਸਮਝ ਆਉਂਦੀ?
ਇਹ ਕੋਈ ਜ਼ਰੂਰੀ ਨਹੀਂ ਹੈ। ਮੈਨੂੰ ਸਮਝ ਆਉਂਦੀ ਹੈ, ਮੈਨੂੰ ਮੇਰੀ ਭਾਵਨਾ ਮੈਨੂੰ ਠੇਸ ਪਹੁੰਚਦੀ ਹੈ, ਮੈਂ ਗੱਲ ਕਰ ਰਿਹਾ, ਮੈਂ ਆਪਣੇ ਸਮਾਜ ਦੀ ਗੱਲ ਰੱਖ ਰਿਹਾ।
ਲੋਕ ਕਹਿੰਦੇ ਵਿਵਾਦਿਤ, ਆਪਣੀ ਆਪਣੇ ਸਮਾਜ ਲਈ ਗੱਲ ਕਰਨਾ, ਆਪਣੀ ਲਈ ਡਿਮਾਂਡ ਕਰਨਾ, ਇਹ 'ਚ ਕਿਹੜਾ ਵਿਵਾਦ ਹੈ? ਦੱਸੋ ਮੈਨੂੰ। ਮੈਂ ਮੇਰਾ ਹੱਕ ਹੈ, ਮੈਂ ਵੀ ਇੱਕ ਨਾਗਰਿਕ ਹਾਂ, ਮੈਂ ਆਪਣੇ ਆਪਣੇ ਹੱਕਾਂ ਦੀ ਲੜਾਈ ਲੜ ਨਹੀਂ ਸਕਦਾ?
ਬਾਕੀ ਹੋਰ ਵੀ ਨਾਗਰਿਕ ਕਾਫੀ ਨੇ ਦੇਸ਼ ਦੇ ਵਿੱਚ।
ਫਿਰ ਮੈਂ ਇਹ ਗੱਲ ਕਹੂੰਗਾ, ਜੇ ਤੁਸੀਂ ਗੱਲ ਕਿਸਾਨਾਂ ਨੂੰ ਵੀ ਪੁੱਛੋ ਵੀ ਉਹੀ ਇਕੱਲੇ ਪੰਜਾਬ ਵਾਲੇ ਕਿਸਾਨ ਹੀ ਕਿਉਂ ਹੈ, ਬਾਕੀ ਦੇਸ਼ ਦੇ ਕਿਸਾਨ ਕਿਉਂ ਨਹੀਂ ਹੈਗੇ? ਇਹ ਤਾਂ ਕੋਈ ਜਵਾਬ ਨਹੀਂ ਹੈ।
ਕਿਸਾਨਾਂ ਨੂੰ ਲੈ ਕੇ ਹਮੇਸ਼ਾ ਤੁਹਾਡਾ ਕਿਉਂ ਨੈਗੇਟਿਵ ਸਵਾਲ ਰਹਿੰਦਾ ਆ?
ਕਿਉਂਕਿ ਉਹਨਾਂ ਨੂੰ ਸਾਡੇ ਦਿੱਤੇ ਹੋਏ ਟੈਕਸ ਦੇ ਵਿੱਚੋਂ ਬਿਜਲੀ ਫ੍ਰੀ ਮਿਲ ਰਹੀ ਹੈ, ਸਬਸਿਡੀਆਂ ਮਿਲ ਰਹੀਆਂ ਉਹਨਾਂ ਲੋਕਾਂ ਨੂੰ। ਇੱਕ ਜਿਹੜਾ ਟਰੈਕਟਰ ਦੇ ਪਿੱਛੇ ਲੱਗਿਆ ਹੁੰਦਾ ਨਾ, ਕੀ ਉਹਨੂੰ ਹੱਲ ਬਾਹਣ ਵਾਲਾ, ਭਾਈ ਸਾਹਿਬ ਉਹ ਪੁਰਾਣਾ ਵੇਚ ਕੇ ਨਵਾਂ ਲੈ ਲੈਣ ਤਾਂ ਪੰਜ ਹਜ਼ਾਰ ਹੱਥੋਂ ਮਿਲ ਜਾਂਦਾ ਉਹਨਾਂ ਨੂੰ, ਇੰਨੀ ਸਬਸਿਡੀ ਹੈ। ਕਿਉਂਕਿ ਵਿਕਣਾ ਤਾਂ ਬਿਨਾਂ ਸਬਸਿਡੀ ਵਾਲੇ ਰੇਟ 'ਚ, ਮਿਲਣਾ ਸਬਸਿਡੀ ਵਾਲੇ ਰੇਟ 'ਚ। ਉਹਨਾਂ ਦੇ ਪੱਲੇ ਕੁਛ ਨਾ ਕੁਛ ਪੈ ਜਾਂਦਾ। ਨਵੀਂ ਚੀਜ਼ ਲੈਣ ਜੋ ਆਪਾਂ ਜੇਬੋਂ ਪੈਸੇ ਦਿੰਦੇ ਆ ਨਾ, ਉਹ ਨਵੀਂ ਚੀਜ਼ ਲੈਣ ਜਾਣ ਉਹਨਾਂ ਨੂੰ ਪੈਸੇ ਮਿਲਦੇ ਆ।
ਉਹ ਤਾਂ ਜਿਹੜੀਆਂ ਬਿੱਲ ਦੀ ਗੱਲ ਕਰਦੇ ਹੋ ਤੁਸੀਂ, ਉਹ ਲਗਾਤਾਰ ਜਦੋਂ ਮੋਟ ਕਣਕ ਬੀਜਦੇ ਆ ਜਾਂ ਝੋਨਾ ਬੀਜਦੇ ਆ, ਲਗਾਤਾਰ ਮੋਟਰਾਂ ਚੱਲਦੀਆਂ, ਕਾਫੀ ਲੰਬ ਮੰਨ ਲਓ ਬਿਜਲੀ ਦਾ ਖਰਚਾ ਆਉਂਦਾ, ਉਹ ਤਾਂ ਉਹਨਾਂ ਨੂੰ ਸਹੂਲਤ ਦਿੱਤੀ।
ਮੈਂ ਵੀ ਜਿਸ ਵੇਲੇ ਸਵੈਟਰ ਬਣਾਉਂਦਾ ਨਾ, ਮੇਰੇ ਵੀ ਦਿਨ ਰਾਤ ਚੌਵੀ ਘੰਟੇ ਜਨਰੇਟਰ ਚੱਲਦੇ ਆ, ਬਿਜਲੀ ਦੇ ਬਿੱਲ ਆਉਂਦੇ, ਬਾਰਾਂ ਰੁਪਏ ਯੂਨਿਟ ਭਰਦਾ ਮੈਂ। ਮੈਨੂੰ ਵੀ ਸਬਸਿਡੀ ਦੇ ਦਿਓ, ਮੈਨੂੰ ਕੀ ਇਤਰਾਜ਼ ਹੈ? ਮੈਂ ਵੀ ਤਾਂ ਦੇਸ਼ ਦੀ, ਮੈਂ ਤਾਂ ਟੈਕਸ ਦਿੰਦਾ, ਉਹ ਤਾਂ ਦਿੰਦਾ ਹੀ ਨਹੀਂ, ਮੈਂ ਤਾਂ ਟੈਕਸ ਦਿੰਦਾ।
ਅੱਜ ਤੁਸੀਂ ਖੜ੍ਹ ਗਏ ਹੋ ਕਿ ਹਿੰਦੂ ਚਿਹਰਾ ਹੋਵੇ, ਕੱਲ੍ਹ ਨੂੰ ਕ੍ਰਿਸਚਨ ਖੜ੍ਹ ਜਾਣਗੇ, ਕੱਲ੍ਹ ਨੂੰ ਫਿਰ ਮੁਸਲਮਾਨ ਖੜ੍ਹ ਜਾਣਗੇ।
ਇੱਦਾਂ ਜਿਨ੍ਹਾਂ ਦਾ ਬਣਦਾ ਹੱਕ ਆ ਉਹਨਾਂ ਨੂੰ ਮਿਲਣਾ ਚਾਹੀਦਾ। ਵੈਸੇ ਵੀ ਰਾਜਨੀਤਿਕ ਪਾਰਟੀਆਂ ਨੇ ਕ੍ਰਿਸਚੀਅਨ ਸੈੱਲ ਔਰ ਮੁਸਲਿਮ ਸੈੱਲ ਬਣਾਏ ਹੋਏ ਆ। ਦੱਸੋ ਕਿਹੜੀ ਪਾਰਟੀ ਨੇ ਹਿੰਦੂ ਸੈੱਲ ਬਣਾਇਆ?
ਜੇ ਕੋਈ ਪੜ੍ਹਿਆ ਲਿਖਿਆ ਮੰਨ ਲਓ ਮੰਤਰੀ ਹੋਵੇ ਤੇ ਉਹ ਸਾਰੀਆਂ ਪ੍ਰੋਬਲਮਾਂ ਤਾਂ ਸੋਲਵ ਕਰੂਗਾ ਹੀ।
ਬਿਲਕੁਲ ਕਰੂਗਾ। ਫਿਰ ਬਾਕੀ ਪਾਰਟੀਆਂ ਵੀ ਇਹ ਨਾ ਨਾ ਕਹਿਣ, ਨਾ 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 ਨਾ, ਪਹਿਲਾਂ ਮੇਰਾ ਆਪਣੇ ਕੁਐਸਚਨ ਦਾ ਜਵਾਬ ਲਓ, ਪਹਿਲਾਂ ਕੁਐਸਚਨ ਦਾ ਜਵਾਬ ਲਓ, ਦੂਜਾ ਕੁਐਸਚਨ ਸਿੱਟੋ ਨਾ, ਪਹਿਲਾਂ ਪਹਿਲੇ ਦਾ ਜਵਾਬ ਲੈ ਲਓ।
ਵਿੱਚ ਜ਼ਰੂਰੀ ਥੋੜ੍ਹੀ ਨਾ ਵੀ ਚਿਹਰਾ ਹੀ ਰਹਿ ਜਾਂਦਾ ਆ ਵੀ ਮਤਲਬ ਆਹੀ ਚਿਹਰਾ ਹੋ।
ਬਾਕੀ ਪਾਰਟੀਆਂ ਵੀ ਇਹ ਅਨਾਉਂਸ ਨਾ ਨਾ ਕਰਨ ਵੀ ਸਾਡਾ ਚਿਹਰਾ ਮੁੱਖ ਮੰਤਰੀ ਹਿੰਦ ਸਿੱਖ ਹੋਏਗਾ, ਉਹ ਚੁੱਪ ਕਰ ਜਾਣ, ਅਸੀਂ ਵੀ ਚੁੱਪ ਕਰ ਜਾਂਗੇ।
ਕਿਹਨੇ ਹੁਣ ਕਿਹਨੇ ਕੀਤਾ? ਹੁਣ ਤੱਕ ਕਿਹਨੇ ਕੀਤਾ?
ਕੇਜਰੀਵਾਲ ਨੇ ਅੰਮ੍ਰਿਤਸਰ ਰੈਲੀ ਦੇ ਵਿੱਚ ਉਹਨੇ ਕਿਹਾ ਨਹੀਂ ਸਾਡਾ ਚਿਹਰਾ ਸਿੱਖ ਮੁੱਖ ਮੰਤਰੀ ਹੋਊਗਾ, ਕਿਹਾ ਕਿ ਨਹੀਂ ਕਿਹਾ? ਸਾਰੀਆਂ ਪਾਰਟੀਆਂ ਲਗਾਤਾਰ ਸਿੱਖ ਚਿਹਰੇ ਨੂੰ ਲੈ ਕੇ ਚੱਲ ਰਹੀਆਂ, ਅਸੀਂ ਫਿਰ ਕਿਉਂ ਚੁੱਪ ਰਹੀਏ? ਸਾਡਾ ਸਮਾਜ ਕਿੱਥੇ ਖੜਾ?
ਕੱਲ੍ਹ ਨੂੰ ਕੋਈ ਹੋਰ ਧਰਮ ਉੱਠ ਕੇ ਖੜ੍ਹ ਜਾਂਦਾ, ਫਿਰ ਉਹਦਾ ਕੀ ਕੀਤਾ ਜਾਊਗਾ?
ਧਰਮ ਖੜੇ, ਅਸੀਂ ਕਿਸੇ ਨੂੰ ਰੋਕਦੇ ਥੋੜ੍ਹੀ ਆ, ਹੱਕ ਮੰਗਣਾ ਸਭ ਦਾ ਹੱਕ ਹੈ, ਖੜੇ
ਜੇ ਸਿੱਖ ਦਾ ਤੇ ਹਿੰਦੂ ਦਾ ਇੱਕ ਨੌ ਮਾਸ ਦਾ ਰਿਸ਼ਤਾ ਆ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਇਸ ਸਵਾਲ ਦੇ ਨਾਲ ਮਤਲਬ ਥੋੜ੍ਹਾ ਜਿਹਾ ਕੋਈ ਵਿਵਾਦ ਖੜਾ ਹੋਊਗਾ?
ਹੈਗਾ, ਉਹ ਹੈਗਾ। ਮੈਂ ਤੇ ਮੇਰਾ ਭਰਾ ਇੱਕੋ ਹੀ ਪਿਓ ਦੇ ਪੁੱਤ ਹੈ, ਪਰ ਜਿਹੜੇ ਜਾਇਦਾਦ ਵੰਡਣ ਦਾ ਟਾਈਮ ਆਉਂਦਾ ਨਾ ਤਾਂ ਬਰਾਬਰ ਹੀ ਵੰਡਦੇ, ਉਸ ਲਈ ਵੀ ਨੌ ਸਾਲ ਦਾ ਰਿਸ਼ਤਾ ਹੀ ਹੁੰਦਾ। ਇਹ ਗੱਲਾਂ ਸਾਨੂੰ ਭਰਮਾਓ ਨਾ, ਇਹ ਲੋਲੀਪੌਪ ਅਸੀਂ ਬੜੇ ਸਾਲਾਂ ਤੋਂ ਲੈ ਰਹੇ ਹਾਂ, ਹੁਣ ਨਹੀਂ ਲੈਣੇ।
ਇਹ ਲੋਲੀਪੌਪ ਨਹੀਂ, ਇਹ ਇੱਕ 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 ਮੰਨ ਲਓ ਹੁਣ ਬੜਾ ਵਧੀਆ ਸਾਰਾ ਕੁਝ ਸੰਗਠਨ ਚੱਲ ਰਿਹਾ ਆ, ਇਹਨੂੰ ਆਪਾਂ ਕਿਉਂ ਖਰਾਬ ਕਰ ਰਹੇ ਹਾਂ?
ਸਾਨੂੰ ਬੇਵਕੂਫ ਨਾ ਬਣਾਇਆ ਜਾਵੇ। ਕਿਹੜਾ ਕਿਹੜਾ ਸੰਗਠਨ ਚੱਲ ਰਿਹਾ, ਕਿਹਦੀ ਗੱਲ?
ਹੁਣ ਸਾਰੇ ਇਕੱਠੇ ਰਹਿ ਰਹੇ ਆ। ਹੁਣ ਜੇ ਕਿਸਾਨੀ ਮੁੱਦੇ ਦੀ ਗੱਲ ਕੀਤੀ ਜਾਵੇ, ਇਸ ਟਾਈਮ ਬਾਰਡਰਾਂ ਦੇ ਉੱਤੇ ਸਾਰੇ ਹੀ ਸਾਰੇ ਹੀ ਉੱਥੇ ਇਕੱਠੇ ਨੇ, ਸਾਰੇ ਧਰਮ ਇਕੱਠੇ ਹੋਏ ਨੇ ਉੱਥੇ।
ਕਿਸਾਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ, ਪੰਜਾਬ ਦਾ ਕਿਹੜਾ ਇਕੱਠਾ ਕਿਹੜਾ ਇਕੱਠਾ ਪੰਜਾਬ ਦਾ ਬੇੜਾ ਗਰਕ ਕਰਤਾ, ਹੌਜ਼ਰੀ ਸਾਡੀ ਫੇਲ ਕਰਤੀ ਇਹਨਾਂ ਨੇ, ਸਾਈਕਲ ਉਦਯੋਗ ਸਾਡਾ ਫੇਲ ਕਰਤਾ, ਉਹ ਜਿਹੜੇ ਸਾਡੇ ਆ ਕਿਹੜਾ ਵਾ ਅਡਾਨੀ ਗਰੁੱਪ ਇੱਥੋਂ ਚਲੇ ਗਿਆ, ਸਮਝ ਲਿਓ ਮੇਰੀ ਗੱਲ ਨੂੰ।
ਤੁਸੀਂ ਦਿੱਲੀ ਦੇਖਿਆ ਜਾ
ਕੀ ਕੀਤਾ ਕੀ ਉਹਨਾਂ ਨੇ? ਰਿਲਾਇੰਸ ਇੱਥੋਂ ਚਲੇ ਗਿਆ। ਕਿੰਨੇ ਸਾਡੇ ਪੰਜਾਬੀ ਹਿੰਦੂ ਭਾਈ ਭੈਣ ਵਿਹਲੇ ਹੋ ਗਏ, ਜਿਨ੍ਹਾਂ ਨੂੰ ਕਿਸੇ ਦੀ ਚਾਲੀ ਹਜ਼ਾਰ ਤਨਖਾਹ ਸੀ, ਕਿਸੇ ਦੀ ਵੀਹ ਹਜ਼ਾਰ ਸੀ, ਕਿਸੇ ਦੀ ਦਸ ਹਜ਼ਾਰ ਸੀ। ਕਿੱਥੇ ਗਏ ਉਹ?
ਹੁਣ ਤੁਹਾਡੀ ਜਾਣੀ ਕਿ ਅ, ਮੰਨ ਲਓ ਕਿ ਵੋਟਾਂ ਦੀ ਤਿਆਰੀ ਹੈ?
ਬਿਲਕੁਲ ਸਾਡੀ ਕੋਈ ਤਿਆਰੀ ਨਹੀਂ ਹਲੇ। ਅਸੀਂ ਤਾਂ ਪਿਛਲੇ ਛੇ ਸਾਲ ਤੋਂ ਲੜਾਈ ਲੜ ਰਹੇ ਹਾਂ। ਸਾਡੀ ਗੱਲ ਇੱਕੋ ਹੀ ਹੈ ਕਿ ਅਸੀਂ ਆਪਣੀ ਗੱਲ ਲੈ ਕੇ ਆਪਣੇ ਸਮਾਜ ਦੇ ਵਿੱਚ ਜਾ ਰਹੇ ਹਾਂ। ਸਾਡਾ ਸਮਾਜ ਜੇ ਸਾਡੀ ਕੋਈ ਵੀ ਰਾਜਨੀਤਿਕ ਪਾਰਟੀ ਗੱਲ ਨਹੀਂ ਸੁਣੂਗੀ, ਸਾਡਾ ਸਮਾਜ ਇਕੱਠਾ ਹੋ ਕੇ ਬੈਠੂਗਾ, ਫਿਰ ਅਸੀਂ ਵਿਚਾਰ ਕਰਾਂਗੇ ਕਿ ਅਸੀਂ ਇਲੈਕਸ਼ਨ ਲੜਨੇ ਜਾਂ ਕੀ ਕਰਨਾ। ਸਾਡੀ ਕੋਈ ਤਿਆਰੀ। ShivSena ਪੰਜਾਬ ਇੱਕ ਧਾਰਮਿਕ ਸਮਾਜਿਕ ਸੰਗਠਨ ਹੈ, ਰਾਜਨੀਤਿਕ ਸੰਗਠਨ ਨਹੀਂ ਹੈ।
Ludhiana ਤੋਂ Rakesh Kumar ਦੀ report, S M Z news.
For latest updates, like and follow our Facebook page S M Z News and don't forget to subscribe our YouTube channel and press the bell icon.